ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਮਸ਼ੀਨ ਆਪਾਂ ਨੇ ਰੂਪ ਮਸ਼ੀਨ ਕੱਲ੍ਹ ਚਲਾਤੀ, ਕੱਲ੍ਹ ਕਰਤਾ ਸੀਗਾ ਮਹੂਰਤ, ਵਧੀਆ ਚੱਲੀ ਮਸ਼ੀਨ। ਤੇ ਅੱਜ ਆਪਾਂ ਦੂਜੀ ਮਸ਼ੀਨ ਚਲਾਉਂਦੇ ਆ ਗੁਰਦਿਆਲ। ਮੱਥਾ ਟੇਕ ਕੇ ਚੱਲਦੇ ਆ ਫਿਰ। ਮਸ਼ੀਨ ਆਪਣੀ ਤਿਆਰ ਖੜੀ ਆ। ਬਿੱਟੂ ਹੋਣੀ ਲੱਗੇ ਵੇ ਨੇ ਤਿਆਰੀ ਕਰਨ। ਆਈ, ਹਾਂ ਬਿੱਟੂ, ਆਈ ਜੰਨ ਬੰਨ੍ਹੋ ਕੁੜੀ ਦੇ ਕੰਨ, ਤੁਸੀਂ ਤਾਂ ਉਹ ਕੰਮ ਕਰਦੇ ਹੋ।
ਹੋਰ ਮੇਰੇ।
ਤੇ ਇਹਦੇ ਆਪਾਂ ਨੇ ਨਾ ਰੀਲ ਦੇ ਟਾਈਲਾਂ ਬੜੀਆਂ ਪਾਤੀਆਂ। 11 ਇੰਚੀ ਟਾਈਲਾਂ ਪਾਤੀਆਂ ਸੀ ਇਹਦੇ। ਵੀਡੀਓ ਬਣਾਉਣ ਦਾ ਵੀ ਬਾਈ ਟਾਈਮ ਨਹੀਂ ਲੱਗਿਆ ਹੈਗਾ, ਬਹੁਤ ਬਿਜੀ ਚੱਲਿਆ ਕੰਮ। ਤੇ ਰੇਡੀਏਟਰ ਵਾਲੀ ਇਹਦੀ ਜਾਲੀ ਬਦਲੀ, ਜਾਲੀ ਇਹਦੀ ਬੜੀ ਲਾਈ। 11 ਇੰਚੀ ਟਾਈਲਾਂ ਪਾਤੀਆਂ ਇਹਦੇ। ਇਹਦੇ ਨਾਲ ਰੀਲ ਨਾ ਉੱਚੀ ਹੋ ਜਾਂਦੀ ਆ, ਫਿਰ ਛਿੱਟੇ ਆ ਬੱਲੀਆਂ ਵੀ ਨਹੀਂ ਘੁਮਾਉਂਦੀ ਹੈਗੀ ਉੱਤੇ ਦੀ। ਕੀ ਕਹਿੰਦਾ ਰਿੰਕੂ? ਚੱਲ ਉਹਦੀ ਫਿਰ ਹੁਣ ਆਪਾਂ ਪਹਿਲਾਂ ਕੱਢਣੀ ਆ ਸਰੋਂ, ਸਰੋਂ ਕੱਢ ਕੇ ਫਿਰ ਕੱਢਾਂਗੇ, ਵੱਢਾਂਗੇ ਕਣਕ। ਇਹਦੀ ਬੈਲਟ ਵੀ ਰਹਿੰਦੀ ਰਿੰਕੂ ਚੜਾਉਣੀ। ਆ ਜਾ ਬਿੱਟੂ, ਸੜਕ ਤੇ ਮਾਰਿਆ ਪਿੱਛੇ, ਟਰਾਲੇ ਤੇ ਚੜ੍ਹ ਜਾ, ਟਰਾਲੇ ਤੇ। ਪਿੱਛੇ ਸੜਕ ਤੇ ਵਗ ਜਾ ਤੂੰ, ਮੈਂ ਦੱਸਦਾ। ਇਹ ਟਰਾਲੇ ਤੇ ਚੜ੍ਹ ਜਾ, ਨਾਲੇ ਦੇਖਦਾ ਰਹੂੰ ਇਹਨੂੰ। ਚੱਲ, ਚੱਲ, ਚੱਲ। ਹੈਂ? ਯਾਰ, ਚੜ੍ਹ ਦੇ, ਖੜਾ ਸੜਕ ਤੇ ਉਹਦੇ। ਆ ਇੱਧਰ, ਇੱਧਰ ਕੱਟ ਕੇ ਰੱਖੀਂ ਮਾੜੀ। ਉਹ ਇੱਧਰ ਕੱਟ ਕੇ ਰੱਖੀਂ ਰਿੰਕੂ। ਐਂ ਕਰ, ਆਉਣੀ ਨਹੀਂ, ਮੂਹਰੇ ਕਰ, ਨੇੜੇ ਲਾ ਲਾ ਉੱਧਰ।
ਬਿੱਟੂ, ਪਿੱਛੇ ਖੜ ਜਾ, ਟਰਾਲਾ ਦੇਖਦਾ ਰਹੂ। ਚੱਲ ਹੁਣ ਆ, ਇੱਧਰ ਨੇੜੇ ਲਾ ਕੇ ਰੱਖੀਂ ਬਸ। ਹਾਂ, ਇੱਥੇ ਜਾਣ ਦੇ ਮੈਂ। ਇੱਧਰ ਨੇੜੇ ਲਾ ਲਾ ਹੋਰ। ਇੱਧਰ ਤੇਰਾ ਮੋਟਰਸਾਈਕਲ ਵੀ ਖੜਾ। ਚੱਲ, ਚੱਲ। ਇੱਧਰ ਦਿਖਾਈਂ ਬਿੱਟੂ ਟਰਾਲਾ। ਤੇ ਚੱਲ ਕੇ ਬਾਈ ਮਸ਼ੀਨ, ਜਾ ਕੇ ਆਪਾਂ ਮਸ਼ੀਨ ਚਲਾਉਂਦੇ ਹਾਂ ਹੁਣ। ਮੱਥਾ ਟੇਕ ਲਿਆ ਸੀ ਆਪਾਂ। ਸਰ੍ਹੋਂ ਕੱਢ ਕੇ ਆ ਕੇ ਬਾਈ ਮਸ਼ੀਨ ਚਲਾਤੀ ਆਪਾਂ ਨੇ। ਤੇ ਹੁਣ ਲੱਗੇ ਆਂ ਕਣਕ ਵੱਢਣ। ਤੇ ਇੱਧਰ ਚੱਲਦੀ ਆ ਆਪਣੀ ਮਸ਼ੀਨ। ਰਾਤ ਦੀ ਮੌਸਮ 'ਚ ਵੀ ਕੱਲ੍ਹ ਦੀ ਬਹੁਤ ਗੜਬੜ ਸੀ, ਬੱਦਲਵਾਈ ਹੋਈ ਰਹੀ ਆ ਬਹੁਤ ਜ਼ਿਆਦਾ। ਕਣੀਆਂ ਪਈਆਂ ਮਾੜੀਆਂ ਮੋਟੀਆਂ, ਕੋਈ ਕੋਈ ਕਣੀ ਜਿਹੀ ਪਈ ਆ, ਜ਼ਿਆਦਾ ਨਹੀਂ ਪਿਆ ਸਾਡੇ ਵੱਲ ਮੀਂਹ ਨਾਭੇ ਏਰੀਏ 'ਚ। ਤੇ ਕਈ ਥਾਵਾਂ ਤੇ ਮੀਂਹ ਪੈ ਗਿਆ ਜ਼ਿਆਦਾ, ਤੇ ਆਪਣੇ ਇੱਥੇ ਪਰਮਾਤਮਾ ਨੇ ਸੁੱਖ ਰੱਖੀ ਆ, ਹੈ ਨਹੀਂ ਮੀਂਹ, ਭੋਰਾ ਵੀ ਮੀਂਹ ਨਹੀਂ ਪਿਆ। ਇੱਧਰ ਆਪਣੇ ਬਿੱਟੂ ਚਲਾ ਰਿਹਾ ਮਸ਼ੀਨ। ਤੇ ਪਾਈਏ ਹੁਣ ਦਾਣੇ, ਦੇਖ ਦਿਖਾਉਂਦੇ ਆ ਤੁਹਾਨੂੰ ਸਫਾਈ ਕਿੰਨੀ ਕੁ ਆ। ਹਾਲੇ ਨਾ ਲਾਣ 'ਚ ਥੋੜ੍ਹੀ ਜਿਹੀ ਨਰਮਾਈ ਆ।
ਕਣਕ ਤਾਂ ਹੈਗੀ ਸਾਫ਼। ਕਣਕ ਪਈ ਐ ਨਾ ਸੁੱਕੀ। ਮੂਹਰੇ ਨੂੰ ਕਰਕੇ ਪਾ ਦੀਂ ਹੁਣ ਉਰੇ ਚੰਗਾ। ਯਾਰ ਟਰੈਕਟਰ ਨਹੀਂ ਹੈਗਾ ਵਿੱਚ ਦੇ। ਬਸ। ਇੱਧਰ ਆ ਗਿਆ ਆਪਣਾ ਧਰਮਾ ਬਾਈ।
ਲੈ ਸਾਂਭ ਲੈ। ਅਰੇ ਪਈ ਆ। ਆ ਗੇੜਾ ਯਾਰ।
ਉਹ ਮੱਕੀ ਦੇ ਨੇੜੇ ਹੋਊ ਨਾ। ਮੱਕੀ ਦੇ ਨੇੜੇ ਆ। ਧਰਮਾ ਵੀ ਬਾਈ ਆਪਣੇ ਨਾਲ ਮਸ਼ੀਨ ਤੇ ਆ। ਇਹ ਇੱਥੇ ਖਨੌੜੇ ਪਿੰਡ ਦਾ ਹੀ ਆ ਮੁੰਡਾ। ਇਹ ਚਲਾਊਗਾ ਗੁਰਦਿਆਲ ਮਸ਼ੀਨ ਆਪਣੀ।
ਉਹ ਆ ਗਿਆ ਟਰਾਲੀ ਲੈ ਕੇ।
ਕਣਕ ਦਾ ਨਿਕਾਲ ਤਾਂ ਵਧੀਆ ਨਾ।
ਬਹੁਤ ਟੌਪ।
ਹੋਰ। ਰਾਤ ਕੱਲ੍ਹ ਬੱਦਲ ਬਹੁਤ ਆਇਆ, ਇੱਧਰ ਨੂੰ ਤਾਂ ਮੀਂਹ ਪੈ ਗਿਆ, ਆਪਣੇ ਚੱਲ ਬੱਚਤ ਰਹਿ ਗਈ ਹੈ ਨਾ।
ਹਾਂ।
ਨਹੀਂ, 450 ਤਾਂ ਵੱਧ ਹੋਊਗੀ। ਪਤਾ ਕੀ ਆ, ਝਾੜ ਐਤਕੀਂ ਠੀਕ ਆ, ਵਧੀਆ।
ਉਹਦਾ 20 ਕੁ ਕੁਇੰਟਲ ਨਿਕਲਦੀ, ਤੇ ਥੋੜ੍ਹੀ ਜਿਹੀ ਨਿਕਲਦੀ ਹੁੰਦੀ ਆ।
ਹਾਂ, ਉੱਥੇ 35, ਹਾਂ, ਉੱਥੇ 17-18 ਕੁ ਕੁਇੰਟਲ ਮਸਾਂ।
ਵੀ ਟੌਪ ਉੱਥੇ, ਟੌਪ ਕਣਕ ਆ ਜਾਣੀ 15 ਕੁ ਮਿੰਟ ਟੈਂਕ ਭਰੀ ਜਾਂਦਾ।
ਅੱਛਾ।
15, 18। ਜਿਹੜੀ ਹਲਕੀ ਆ ਫਿਰ ਉਹ ਲੈ 20 ਬਾਈ ਮਿੰਟ।
ਹਾਂ। 1.75 ਵਿੱਘੇ ਦਾ ਕਿੱਲਾ ਬਣਦਾ ਆਪਣੇ, ਹਨਾ?
ਹਾਂ ਜੀ, 1.75 ਵਿੱਘੇ ਦਾ।
ਆਹੋ, ਇਹ 'ਚ ਤਾਂ ਪੈ ਜਾਣਗੇ।
13, 7, 30 ਕੁਇੰਟਲ ਤੋਂ ਉੱਪਰ ਪੈਣਗੇ, ਘੱਟੋ ਘੱਟ 35 ਕੁਇੰਟਲ ਹੀ ਪੈ ਜਾਣਗੇ।
ਹੂੰ।
ਮਣ ਕਿੱਲੇ ਦੀ ਲੈ ਜੂ ਜੀ।
ਆਰਾਮ ਨਾਲ। ਕਿੱਲੇ ਤੋਂ ਵੱਧ ਜਾਊ।
ਕਿੱਲੇ ਤੋਂ ਤਾਂ ਵੱਧ ਲੈ ਜੂ।
ਸੱਤ ਦੀ ਲੈ ਜਾਊ।
ਹੂੰ। 35 ਕੁਇੰਟਲ। ਡੱਬੇ ਡੱਬੇ 'ਚ ਆਰਾਮ ਨਾਲ ਪੈ ਜਾਂਦੇ ਆ 35-40 ਕੁਇੰਟਲ ਦਾ।
35 ਦਾ ਪੱਕੀ ਮੰਨ ਕੇ।
ਹਾਂ, 35 ਦਾ ਯਾਰ ਇਹ 'ਚ ਪੈ ਜਾਂਦੇ ਹੋਣੇ ਆ।
35, 7 ਕੁ ਦੀ ਇਹ ਵਗ ਗਿਆ, 3 ਵਗੇ ਦੀ ਇਹ ਚ ਹੋਰ ਪੈ ਜਾਣੀ ਹੈ।
ਹਾਂ ਸਹੀ।
ਬੜੇ ਆਰਾਮ ਨਾਲ, ਕੋਈ ਕਾਹਨੂੰ ਡਰ ਲਾਉਣਾ ਬਿੱਟ।
ਉਹ ਪੱਲੀਆਂ ਤੇ ਕੀ ਲੋੜ।
ਪੱਲੀਆਂ ਰਹਿਣ ਦਿੰਦੇ ਆ।
ਬਸ ਇੱਧਰ ਆਹੀ ਘੇਰਾ ਆਪਣਾ।
ਆਹੀ, ਆਹੀ।
ਮਸ਼ੀਨ ਦੀ ਸੈਟਿੰਗ ਕਰਕੇ ਆਪਾਂ ਨੇ, ਪਹਿਲਾਂ ਮੈਂ ਆਪ ਚਲਾਈ, ਆਪ ਚਲਾ ਕੇ ਪੂਰੀ ਸੈੱਟ ਕਰਕੇ ਤੇ ਆਪਾਂ ਨੇ ਹੁਣ ਬਿੱਟੂ ਨੂੰ ਫੜਾਤੀ ਮਸ਼ੀਨ ਵੀ ਚਲਾਈ ਚੱਲ ਭਾਈ, ਓਕੇ ਆ ਕੰਮ ਇੱਥੇ। ਕਰਤੀ ਟਰਾਲੀ ਫੁੱਲ। ਚੱਲ ਚੱਲ। ਬੰਦਾ ਦੇਖੀ ਤੇਰੀ ਭੈਣ ਰੱਖ ਕੇ ਇਹਦਾ ਹੱਥ ਹੀ ਨਹੀਂ ਰੱਖਦਾ ਸਾਰੇ ਕਾਹੇ ਤੇ।
ਮੱਕੀ ਬਹੁਤ ਆ ਬਾਈ ਯਾਰ, ਬਹੁਤ ਜ਼ਿਆਦਾ ਮੱਕੀ ਲੱਗੀ ਵੀ ਆ।